ਧੰਨਵਾਦ ਪ੍ਰਸ਼ਾਸਨ ਦਾ, ਪੁਲਿਸ ਦਾ, ਸਭ ਤੋਂ ਵੱਧ ਧੰਨਵਾਦ ਮਹਿਤਾ ਸਾਹਿਬ ਦਾ, ਮੇਅਰ ਸਾਹਿਬ ਦਾ। ਇਹ ਅਸੀਂ 30 ਸਾਲ ਤੋਂ ਜਿਹੜੀ ਤਰਾਸਦੀ ਸੀ ਉਹ ਝੱਲ ਰਹੇ ਸੀ। ਬੱਚੇ ਵੀ ਲੋਕਾਂ ਦੇ ਇੱਥੇ ਮਰ ਚੁੱਕੇ ਐਕਸੀਡੈਂਟ ਨਾਲ। ਸਾਡੀ ਸੁਣੀ ਹੈ 30 ਸਾਲ ਬਾਅਦ। ਅਸੀਂ ਇਹ ਸਰਕਾਰ ਦਾ, ਜਿਹੜੇ ਵੀ ਬੈਠੇ, ਜਿਹੜੇ ਵੀ ਬੰਦੇ ਨੇ ਇਹ ਕਦਮ ਚੁੱਕਿਆ, ਸਾਡੇ ਐਮਸੀ ਸਾਹਿਬ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਕੰਮ ਹੈ ਹਰੇਕ ਵਾਸਤੇ ਵਧੀਆ ਹੋਊਗਾ। ਕੁਝ ਲੋਕ ਸੋਚਦੇ ਆ ਮਾੜਾ ਮਾੜਾ, ਉਹਨਾਂ ਵਾਸਤੇ ਵੀ ਨਹੀਂ। ਰੇਟ ਵੀ ਦੁੱਗਣੇ ਤਿੱਗਣੇ ਹੋ ਜਾਣਗੇ, ਉਹਨਾਂ ਦੇ ਬੱਚੇ ਵੀ ਬਚਣਗੇ ਔਰ ਕਾਰੋਬਾਰ ਵੀ ਵਧੂਗਾ। ਨੁਕਸਾਨ ਕਿਸੇ ਦਾ ਨਹੀਂ, ਅਸੀਂ ਦਿਲੋਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਹਿਆ, ਇਹ ਭਲਾਈ ਵਾਸਤੇ ਕੀਤਾ। ਮੇਰਾ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈ, ਪਰ ਅਸੀਂ ਲੱਗੇ ਹੋਏ ਸੀਗੇ। ਅਸੀਂ ਫਿਰ ਵੀ ਕਹਿੰਦੇ ਆ ਮਹਿਤਾ ਸਾਹਿਬ ਦਾ, ਮੇਅਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਡੀਸੀ ਸਾਹਿਬ ਦਾ, ਪ੍ਰਸ਼ਾਸਨ ਦਾ, ਨਗਰ ਨਿਗਮ ਕਮਿਸ਼ਨ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਸਾਡਾ ਕਦਮ ਲੇਟ ਸੁਣੀ ਗਈ ਹੈ, ਪਰ ਸੁਣੀ ਗਈ ਅੱਜ ਬਹੁਤ ਦੇਰ ਬਾਅਦ, ਪਰ ਜਿੰਨੇ ਦੇਰ ਵੀ ਬਾਅਦ ਹੀ ਸੁਣੀ ਗਈ ਹੈ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਉਹਨਾਂ ਦਾ ਇਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ।
ਇੱਕ 60 ਫੁੱਟ ਦੀ ਪਹਿਲਾਂ ਗੱਲ ਕੀਤੀ ਸੀ, ਫਿਰ 50 ਫੁੱਟ ਤੇ ਸਹਿਮਤੀ ਬਣੀ, ਕਿਵੇਂ?
ਵੀਰ ਜੀ, ਗੱਲ ਇਹ ਆ, ਅਸੀਂ ਤਾਂ 60 ਫੁੱਟ ਦਾ ਕਿਹਾ ਸੀਗਾ, ਮਤਾ ਪਾਸ ਹੋਇਆ। ਅਸੀਂ ਕਿਸੇ ਦਾ ਰੁਜ਼ਗਾਰ ਨਹੀਂ। ਕੁਝ ਭਰਾ ਕਹਿੰਦੇ ਵੀ ਸਾਡਾ ਇਸ ਨਾਲ ਬਚਦਾ ਹੈ। ਉਹ ਮਤਾ ਸਰਕਾਰ ਨੇ ਕਰਨਾ ਹੁੰਦਾ, 50 ਕਰਤੀ, 60 ਕਰਤੀ। ਆਪਣਾ ਮਸਲਾ ਤਾਂ ਇਹ ਸੀ ਵੀ ਇੱਥੇ ਜਾਮ ਨਾ ਲੱਗੇ, ਲੋਕਾਂ ਦੇ ਜਵਾਕ ਥੱਲੇ ਨਾ ਆਉਣ। ਆਪਣਾ ਮਸਲਾ ਕਿਸੇ ਦਾ ਘਰ ਢੋਣ ਦਾ ਨਹੀਂ ਸੀਗਾ।
ਇੱਕ ਜਿਹੜਾ ਇਹਨਾਂ ਨੇ ਕਿਹਾ ਸੀ ਟਾਈਮ ਸਮਾਂ ਦਿੱਤਾ ਸੀ, ਉਹ ਸਮਾਂ ਲੰਘ ਗਿਆ। ਦੁਕਾਨਦਾਰ ਕਹਿੰਦੇ ਸੀ ਅਸੀਂ ਆਪੇ ਪਾਸੇ ਕਰ ਲਾਂਗੇ।
ਇਹ ਸਮਾਂ ਦੋ ਤਿੰਨ ਵਾਰ ਵਧਾ ਚੁੱਕਿਆ, ਸਰਕਾਰ ਕੰਨੀਓਂ ਕੋਈ ਕਮੀ ਨਹੀਂ ਦਿੱਤੀ। ਸਰਕਾਰ ਨੇ ਬਹੁਤ ਸਮਾਂ ਦਿੱਤਾ, ਨੋਟਿਸ ਦਿੱਤੇ, ਮੁਨਿਆਦੀ ਕਰਾਈ। ਇਹ 6-7 ਮਹੀਨਿਆਂ ਦਾ ਸਮਾਂ ਦਿੰਦੇ ਉਹਦੇ ਆ, ਪਰ ਬਹੁਤ ਸਾਰੇ ਭਰਾਵਾਂ ਨੇ ਸਮਝਦਾਰੀ ਨਾਲ ਕਰ ਵੀ ਲਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਕੁਝ ਕੁ ਲੋਕ ਕਹਿੰਦੇ ਵੀ ਨਾ ਮੰਨੂ, ਉਹਦਾ ਹੁਣ ਉਹ ਜਾਣਦੇ ਆ, ਆਪਾਂ ਉਹਨਾਂ ਦਾ ਵਿਰੋਧ ਵੀ ਨਹੀਂ ਕਰਦੇ। ਉਹਨਾਂ ਨੂੰ ਉਹ ਚੰਗਾ ਲੱਗਿਆ ਉਹ ਕਰਤਾ। ਹੁਣ ਸਰਕਾਰ ਆਪਦੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕਰ ਰਹੀ ਹੈ ਉਹਨਾਂ ਦਾ।
ਕਿੰਨੀ ਕੁ
ਮਨੋਜ ਜੀ, ਇਹਨਾਂ ਨੇ ਵਿਚਾਲੇ ਹਟਾਉਣੀ ਸ਼ੁਰੂ ਕਰੀ ਹੈ, ਉਧਰ ਕੀ ਸਕੂਲ ਦਾ ਕਰਕੇ ਇਹਨਾਂ ਨੇ?
ਸਰ, ਕੋਈ ਦਿੱਕਤ ਨਹੀਂ। ਸਾਡਾ ਸੀਗਾ, ਸਾਨੂੰ ਜਿੰਨਾ ਕੁ ਜਾਣਕਾਰੀ ਹੈ, ਸਕੂਲ ਨੂੰ ਵੀ ਨੋਟਿਸ ਦਿੱਤਾ, ਸ਼ੁਰੂ ਉੱਥੇ ਹੀ ਹੋਣਾ, ਹੋਣੀ ਸਾਰੀ ਹੀ ਹੈ। ਕੁਝ ਕਾਰਵਾਈਆਂ ਇਹ ਹੁੰਦੀਆਂ, ਕਾਨੂੰਨੀ ਅੜਚਨਾਂ ਹੁੰਦੀਆਂ ਜਾਂ ਕੋਈ ਲੀਗਲ ਹੁੰਦੀਆਂ, ਉਹਨਾਂ ਨੇ ਉਸ ਤਰੀਕੇ ਨਾਲ ਕਰਨੀਆਂ। ਇਹ ਨਹੀਂ ਹੈ ਵੀ ਸਕੂਲ ਛੱਡਤਾ ਜਾਂ ਸਕੂਲ ਕੀਤਾ ਜਾਊਗਾ। ਸਾਨੂੰ ਵਿਸ਼ਵਾਸਨ ਦਵਾਇਆ ਵੀ ਜਿੱਦੇ ਬਣਨੀ ਸ਼ੁਰੂ ਕੀਤੀ, ਪਹਿਲਾ ਪ੍ਰੀਮਿਕਸ ਸਕੂਲ ਤੋਂ ਹੀ ਪੈਣਾ ਸ਼ੁਰੂ ਹੋਣਾ ਔਰ ਸਕੂਲ ਵੀ ਹੋਏਗਾ, ਉਹ ਹੋਰ ਵੀ ਕੋਈ ਅਦਾਰਾ ਹੁੰਦਾ ਤਾਂ ਉਹ ਵੀ ਹੋਏਗਾ।
ਟ੍ਰੈਫਿਕ ਦੀ ਕਿੱਡੀ ਕੁ ਵੱਡੀ ਰਾਹਤ ਮਿਲੂਗੀ ਲੋਕਾਂ ਨੂੰ?
ਸਰ, ਇਹ ਤਾਂ ਤੁਸੀਂ ਆਪ ਦੇਖਦੇ ਹੋ ਵੀ ਇਹੀ ਰੋਡ ਹੈ, ਜੇ ਉਹ ਰੋਡ ਬੰਦ ਹੋ ਜਾਂਦੀ ਸੀ ਆਈਟੀਆਈ ਚੌਂਕ ਤੋਂ, ਤੁਸੀਂ ਸਾਰੇ ਪੱਤਰਕਾਰ ਹੋ, ਰੋਜ਼ ਭਾਈਚਾਰੇ ਨਾਲ ਰਹਿੰਦੇ ਹੋ, ਇੱਕ ਜੇ ਆਈਟੀਆਈ ਪੁਲ ਬੰਦ ਹੁੰਦਾ ਸੀ, ਵੇ ਆਊਟ ਨਹੀਂ ਰਹਿੰਦਾ ਸੀ। ਇਹ ਇੱਕ ਵੇ ਆਊਟ ਬਣ ਗਿਆ ਆਪਾਂ ਨੂੰ ਆਉਣ ਜਾਣ ਵਾਸਤੇ ਔਰ ਕੋਈ ਬਿਮਾਰ ਠਮਾਰ ਏਮਸ ਜਾਣ ਵਾਸਤੇ ਅਪਰੋਚ ਹੋ ਗਈ, ਡੱਬਵਾਲੀ ਰੋਡ ਜਿਹੜੀ ਨਵੀਂ ਰੋਡ ਬਣੀ ਹੈ ਚੰਡੀਗੜ੍ਹ ਵਾਸਤੇ ਵੇ ਆਊਟ ਹੋ ਗਿਆ। ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਵੀ ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ। ਇਹਦਾ ਅਸੀਂ ਬਹੁਤ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
ਹਾਕਮ ਸਿੰਘ ਭੱਠਲ ਹੈ ਜੀ, ਗਲੀ ਨੰਬਰ 15, ਭਾਗੂ ਰੋਡ।
ਜਿਹੜੀ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਜਾ ਰਹੀ ਹੈ?
ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ ਜੀ। ਇੱਥੇ ਟ੍ਰੈਫਿਕ ਦਾ ਬੜਾ ਭੀੜ ਤੇ ਭੜੱਕਾ ਰਹਿੰਦਾ ਸੀਗਾ। ਸ਼ਾਮ ਨੂੰ ਤਾਂ ਤੁਸੀਂ ਈਵਨ ਸੜਕ ਵੀ ਕ੍ਰਾਸ ਨਹੀਂ ਕਰ ਸਕਦੇ ਸੀ। ਇੱਥੇ ਇੱਕ ਬਾਈਪਾਸ ਬਣਨ ਕਰਕੇ ਸਾਰੀ ਬਠਿੰਡੇ ਦੀ ਟ੍ਰੈਫਿਕ ਇੱਧਰ ਦੀ ਡਿਵਰਟ ਹੋ ਗਈ ਸ਼ਹਿਰ ਨੂੰ ਜਾਣ ਵਾਲਿਆਂ ਵਾਸਤੇ। ਇਹ ਜਿਹੜਾ ਕੰਮ ਕਰ ਰਹੇ ਨੇ ਜੀ, ਇਹ ਤਾਂ ਬਹੁਤ ਜ਼ਰੂਰੀ ਸੀ ਤੇ ਬਹੁਤ ਹੀ ਵਧੀਆ ਹੋ ਰਿਹਾ ਹੈ। ਇਹ ਤਾਂ ਅਸੀਂ ਸਾਰਾ ਮਹਿਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਰਾਜ਼ਗੀ ਜਤਾਈ ਜਾ ਰਹੀ ਸੀ ਦੁਕਾਨਦਾਰਾਂ ਵੱਲੋਂ, ਪਿਛਲੇ ਦਿਨੀ ਧਰਨੇ ਪ੍ਰਦਰਸ਼ਨ।
ਉਹ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਸੀ, ਜਿਹਦਾ ਨੁਕਸਾਨ ਹੁੰਦਾ ਜੀ ਉਹ ਨਾਰਾਜ਼ਗੀ ਤਾਂ ਜਤਾਊਗਾ ਹੀ, ਪਰ ਇਹ ਸਮੇਂ ਦੀ ਲੋੜ ਮੁਤਾਬਕ ਤਾਂ ਕਰਨਾ ਜ਼ਰੂਰੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਾਗੂ ਰੋਡ ਤੇ ਪਿਛਲੇ 40 ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ, ਸਾਡੇ ਕੁਝ ਜਿਹੜੇ ਦੁਕਾਨਦਾਰ ਵੀਰ ਨੁਕਸਾਨ ਵੀ ਹੋਇਆ, ਪਰ ਚਲੋ ਸਾਡੇ ਮੇਅਰ ਸਾਹਿਬ ਨੇ ਉਹਨਾਂ ਨੂੰ ਜੋ ਰਿਆਇਤ ਦਿੱਤੀ। ਅਸੀਂ ਪਿਛਲੇ 2 ਸਾਲ ਤੋਂ ਇਸ ਤੇ ਕੰਮ ਕਰ ਰਹੇ ਸੀਗੇ। ਮੇਰੀ ਘਰਵਾਲੀ ਇੱਥੋਂ ਦੀ ਮਿਊਨਿਸਪਲ ਕੌਂਸਲਰ ਹੈ ਤੇ ਇੱਥੋਂ ਦੇ ਜਿਹੜੇ ਸਾਡੀ ਕਮੇਟੀ ਬਣੀ ਆ, ਭਾਗੂ ਰੋਡ ਦੇ ਲੋਕਾਂ ਦੀ ਕਮੇਟੀ ਬਣੀ ਹੋਈ ਹੈ ਤੇ ਅੱਜ ਜੋ ਇਹ ਹੋ ਰਿਹਾ, ਅਸੀਂ ਅਮਰਜੀਤ ਸਿੰਘ ਮਹਿਤਾ ਜੀ ਦਾ, ਅਸੀਂ ਮੇਅਰ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦਾ, ਪੂਰੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ 40 ਸਾਲ ਤੋਂ ਜਿਹੜਾ ਸੰਤਾਪ ਲੋਕ ਭੋਗ ਰਹੇ ਸੀਗੇ, ਅੱਜ ਇਹ ਪੂਰਾ ਕੀਤਾ। ਮੈਂ ਕਾਂਗਰਸ ਦਾ ਮਿਊਨਿਸਪਲ ਕੌਂਸਲਰ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਪੰਜਾਬ ਸੀਐਮ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਜਿਨ੍ਹਾਂ ਨੇ ਪੂਰਾ ਫਰੀ ਕਰਕੇ ਪ੍ਰਸ਼ਾਸਨ ਨੂੰ ਤੇ ਇਹਨੂੰ ਭਾਗੂ ਰੋਡ ਨੂੰ ਚੌੜਾ ਕਰਾਉਣ ਵਾਸਤੇ ਇੰਨੀ ਖੁੱਲ੍ਹ ਦਿਲ ਕੀਤੀ ਹੈ। ਸਾਡੇ 2006 ਦੇ ਵਿੱਚ ਸੁਰਿੰਦਰ ਸਿੰਗਲਾ ਜੀ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ, ਉਹ ਵੀ ਇਹਦੇ ਵਿੱਚ ਫੇਲ ਹੋ ਗਏ ਸੀ। ਉਹਨਾਂ ਨੇ ਵੀ ਪੱਥਰ ਲਾਇਆ ਹੋਇਆ ਸੀਗਾ, ਪਰ ਉਹ ਕਾਮਯਾਬ ਨਹੀਂ ਹੋਏ ਸੀਗੇ। ਇਹ ਅਮਰਜੀਤ ਮਹਿਤਾ ਜੀ ਜੋ ਸਾਡੇ ਕ੍ਰਿਕਟ ਦੇ ਪੰਜਾਬ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਬੇਟਾ ਪਦਮ ਮੇਅਰ, ਜੋ ਨੌਜਵਾਨ ਅਸੀਂ ਮੇਅਰ ਬਣਾਇਆ, ਉਹਨਾਂ ਦੀ ਮਿਹਨਤ ਸਦਕਾ ਜਿਹੜਾ ਹੈਗਾ ਇਹ ਅੱਜ ਸੁਪਨਾ ਪੂਰਾ ਹੋ ਰਿਹਾ ਹੈਗਾ। Thank you.
ਕਹਿਣਾ ਚਾਹੋਗੇ ਜਿਹੜੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਦੀ ਕਾਰਵਾਈ ਦੇ ਉੱਤੇ ਭਾਗੂ ਰੋਡ ਦੇ ਵਸਨੀਕਾਂ ਦਾ ਧੰਨਵਾਦ ਕਰਾਂਗੇ ਤਹਿ ਦਿਲੋਂ, ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਸਾਰੀ ਡੈਮੋਲੀਸ਼ਨ ਆਪ ਕੀਤੀ ਹੋਈ ਹੈ। ਨਗਰ ਨਿਗਮ ਦਾ ਸਿਰਫ ਕਚਰਾ ਸਾਫ਼ ਕਰ ਰਿਹਾ, ਬਾਕੀ ਲੋਕਾਂ ਵੱਲੋਂ ਖੁਦ ਕੀਤਾ ਹੋਇਆ ਜੀ। ਤੇ ਹੁਣ ਸੜਕ ਵੀ 60 ਫੁੱਟ ਚੌੜੀ ਲੋਕਾਂ ਨੂੰ ਪੂਰੇ ਖੁੱਲੇ ਦਿਲ ਨਾਲ ਮਿਲੂਗੀ ਜੀ।
ਸਰ, ਇਹ ਸੜਕ ਪ੍ਰੋਪਰ ਕਦੋਂ ਤੱਕ ਤਿਆਰ ਕਰਕੇ ਦੇ ਦੋਗੇ, ਜਿਵੇਂ ਕਿ ਇਹ ਜਿਹੜਾ
ਆਉਂਦੇ ਕੁਝ ਦਿਨਾਂ ਨੂੰ ਤੁਸੀਂ ਸੜਕ ਦੀ ਟੈਂਡਰ ਪੈ ਕੇ ਸੜਕ ਬਣਨੀ ਸ਼ੁਰੂ ਹੋ ਜਾਏਗੀ।
ਲੋਕਾਂ ਵੱਲੋਂ ਸਰ ਇਹ ਕਿਹਾ ਜਾ ਰਿਹਾ ਵੀ ਉਧਰੋਂ ਸਕੂਲ ਵੱਲੋਂ ਸ਼ੁਰੂ ਕਰਨੀ ਚਾਹੀਦੀ ਸੀ, ਵਿਚਾਲੇ ਸ਼ੁਰੂ ਕਰ ਦਿੱਤੀ।
ਸਕੂਲ ਪ੍ਰਾਈਵੇਟ ਪ੍ਰਾਪਰਟੀ ਚ ਹੁੰਦਾ ਜੀ। ਪ੍ਰਾਈਵੇਟ ਪ੍ਰਾਪਰਟੀ ਦੇ ਇੱਕ ਪ੍ਰੋਸੀਜਰ ਨੂੰ ਅਡਾਪਟ ਕੀਤਾ ਜਾ ਰਿਹਾ ਵਾ। ਲੋਕਾਂ ਨੂੰ ਆਸ਼ਵਾਸਨ ਦਿੰਦੇ ਆ ਕਿ ਸਕੂਲ ਦੀ ਬਾਉਂਡਰੀ 100% ਅਗਲੇ 10 ਤੋਂ 15 ਦਿਨਾਂ 'ਚ ਰਿਮੂਵ ਹੋ ਜਾਏਗੀ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਭਾਗੂ ਰੋਡ?
ਅੱਜ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਅਫੀਸਰ ਸਾਹਿਬਾਨ ਨੇ, ਉਹਨਾਂ ਵੱਲੋਂ ਆਪਣੇ ਜਿਹੜੀ ਕਬਜ਼ਾ ਕਾਰਵਾਈ ਹੈਗੀ ਹੈ, ਜੋ ਉਹਨਾਂ ਨੇ ਰੋਡ ਦਾ ਰਿਗਾਰਡਿੰਗ ਜੋ ਵਰਕ ਹੈਗਾ, ਉਸ ਰਿਗਾਰਡਿੰਗ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਸਾਡੇ ਵੱਲੋਂ ਜਿਹੜੀ ਹੈਗੀ ਪੁਲਿਸ ਮਦਦ ਜਿਹੜੀ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਡੀਐਸਪੀ ਸਮਾਨ, ਡੀਐਸਪੀ ਸਿਟੀ 2 ਤੇ ਡੀਐਸਪੀ ਮਨਜੀਤ ਜੀ ਦੇ ਨਾਲ ਐਸਐਚਓ ਸਮਾਨ ਦੀ ਡਿਊਟੀ ਲਗਾਈ ਗਈ ਹੈ।
ਕਿੰਨੀ ਫੋਰਸ ਦਾ
ਤਕਰੀਬਨ 100 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ।
ਕੁਝ ਲੋਕ ਨਾਰਾਜ਼ਗੀ ਜ਼ਾਹਿਰ ਕਰ ਰਹੇ ਆ, ਕੁਝ ਹੱਲਾ ਗੁੱਲਾ ਤਾਂ ਨਹੀਂ ਕਰਦੇ?
ਦੇਖੋ ਜੀ, ਇਹ ਤਾਂ ਸਾਡਾ ਜਿਹੜਾ ਮੌਕੇ ਦੀ ਡਿਊਟੀ ਹੈਗੀ ਹੈ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ। ਬਾਕੀ ਜਿਹੜੀ ਜੋ ਲੀਗਲ ਪ੍ਰੋਸੀਡਿੰਗਸ ਹੈਗੀ ਹੈ, ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਤੁਹਾਨੂੰ ਬੈਟਰ ਦੱਸ ਸਕਦੇ।